ਮੈਂ ਭਾਜੀ, ਮੇਰਾ ਨਾਮ ਪ੍ਰੇਮ ਕੁਮਾਰ ਹੈ। ਮੈਂ ਮਾਹਲ ਪਿੰਡ ਅਨਮੋਲ ਇਨਕਲੇਵ 'ਚ ਰਹਿੰਦਾ ਜੀ। ਮੈਂ ਡੇਢ ਕੁ ਸਾਲ ਤੋਂ ਮੇਰੇ ਸੱਟ ਲੱਗੀ ਹੋਈ ਲੱਤ ਦੀ, ਲੱਤ ਟੁੱਟ ਗਈ ਸੀ ਮੇਰੀ ਅਤੇ ਮੇਰੀ ਬੇਟੀ ਜਿਹੜੀ ਹੈ ਸਾਰਾ ਮੇਰਾ ਡੰਗਰਾਂ ਦਾ ਕਾਰਜ ਕਰਦੀ ਪਈ, ਸਾਂਭਦੀ ਪਈ ਸੀ ਅਤੇ ਹੁਣ ਤਾਂ ਸਾਡੇ ਡੰਗਰ ਵੀ ਵਿਕ ਚੁੱਕੇ ਆ ਅਤੇ ਬਹੁਤ ਸਾਡਾ ਸਰਕਲ ਖਰਾਬ ਹੋਇਆ ਅਤੇ ਬੇਟੀ ਨੇ ਸਾਰਾ ਕੰਮ ਸਾਂਭਿਆ। ਪਰ ਮੈਨੂੰ ਆਪਣੀ ਬੇਟੀ ਦੇ ਬੇਟਿਆਂ ਨਾਲੋਂ ਜ਼ਿਆਦਾ ਮਾਣ ਹੈ ਕਿ ਚਲੋ ਬੇਟਾ ਛੋਟਾ ਵਾ ਅਤੇ ਚਲੋ ਬੇਟੀ ਨੇ ਬੇਟਿਆਂ ਵਰਗਾ ਕੰਮ ਕੀਤਾ ਹੈ ਔਰ ਮੇਰੀ ਬੇਟੀ ਨੇ ਬੇਟਿਆਂ ਤੋਂ ਵੱਧ ਕੇ ਕੰਮ ਕੀਤਾ। ਸਾਡੇ ਕੋਲ ਵੀ ਨਹੀਂ ਆਪਣੀ ਲਾਈਫ ਵਿੱਚ ਇੰਨੀ ਪੇਰੈਂਟਸ ਦੀ ਸੇਵਾ ਹੋਈ ਜਿੰਨੀ ਮੇਰੀ ਬੇਟੀ ਨੇ ਮੇਰੀ ਸੇਵਾ ਕੀਤੀ।
ਪਹਿਲਾਂ ਕੀ ਕੰਡੀਸ਼ਨ ਸੀਗੀ ਤੁਹਾਡੀ ਜੀ ਇਹ?
ਪਹਿਲੀ ਠੀਕ ਸੀ ਕੰਡੀਸ਼ਨ, ਬਾਕੀ ਹੁਣ ਮੇਰੀ ਬੇਟੀ ਨੇ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ।
ਰੂਟੀਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਦੇ?
ਰੂਟੀਨ ਦੇ ਵਿੱਚ ਮੇ ਮੇਰੇ ਤੋਂ ਹੀ ਵਧੀਆ ਵਾ। ਮੈਂ ਤਾਂ ਪਤਾ ਨਹੀਂ ਮੇ- ਮੇਰੇ ਨਾਲੋਂ ਛੇਤੀ ਦੁੱਧ ਦੇ ਕੇ ਆ ਜਾਂਦੀ ਹੈ, ਸਾਰਾ ਕੰਮ ਜਿਹੜਾ ਵਾ ਛੇਤੀ ਕਰ ਲੈਂਦੀ ਹੈ।
ਤੇ ਗਾਹਕਾਂ ਨੇ ਕਦੀ ਤੁਹਾਨੂੰ ਕੰਪਲੇਨ ਕੀਤੀ ਜਾਂ ਕੋਈ ਜਾਂ
ਨਹੀਂ, ਗਾਹਕਾਂ ਦੀ ਕੋਈ ਕੰਪਲੇਂਟ ਨਹੀਂ ਮੇਰੇ ਗਾਹਕ ਦੀ ਕੋਈ, ਸਾਰੇ ਪ੍ਰਾਊਡ ਫੀਲ ਕਰਦੇ ਆ।
ਕੀ ਫੋਨ ਆਉਂਦਾ ਤੁਹਾਨੂੰ ਗਾਹਕਾਂ ਦਾ?
ਗਾਹਕਾਂ ਦੀ ਮੈਨੂੰ ਕਦੀ ਸ਼ਿਕਾਇਤ ਨਹੀਂ ਆਈ। ਗਾਹਕਾਂ ਨੇ ਬੜੇ ਖੁਸ਼ ਹੋ ਕੇ ਮੇਰੀ ਬੱਚੀ ਦਾ, ਮੇਰਾ, ਸਾਰਿਆਂ ਦਾ ਸਾਥ ਦੇ ਰਹੇ ਆ ਅਤੇ ਗਾਹਕਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਆ। ਟਾਈਮ ਨਾਲ ਗਾਹਕਾਂ ਨੂੰ ਦੁੱਧ ਵੀ ਮਿਲ ਜਾਂਦਾ, ਟਾਈਮ ਸਿਰ ਸਭ ਕੁਛ ਮਿਲ ਜਾਂਦਾ।
ਕਿੰਨਾ ਕੁ ਮਾਣ ਮਹਿਸੂਸ ਕਰਦੇ ਜੇ ਤੁਹਾਡੀ ਬੇਟੀ ਜੇ ਘਰਾਂ 'ਚ ਦੁੱਧ ਪਾ ਕੇ ਜਾਂਦੀ ਹੈ ਜਾਂ ਕਿਸ ਤਰ੍ਹਾਂ?
ਬਹੁਤ ਮੈਨੂੰ ਬਹੁਤ ਮਾਣ ਹੈ ਬੱਚੀ 'ਤੇ ਅਤੇ ਜਿਹੜਾ ਕਿ ਮੇਰਾ ਔਖੇ ਟਾਈਮ ਸਾਂਭਿਆ ਕੀਤਾ ਅਤੇ ਬਹੁਤ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ।
ਮੇਰਾ ਨਾਮ ਸਨੀ ਕੇਤਨਾ ਆ। ਮੈਂ ਪਲੱਸ ਟੂ 'ਚ ਮੈਡੀਕਲ ਕਰਨ ਦੀ ਆ ਅਤੇ ਮੇਰੇ ਘਰ 'ਚ ਇੱਕ ਮੇਰਾ ਛੋਟਾ ਬ੍ਰਦਰ ਆ, ਇੱਕ ਵੱਡੀ ਸਿਸਟਰ ਆ, ਮੰਮੀ ਆ, ਪਾਪਾ ਆ ਅਤੇ ਮੈਨੂੰ ਦੁੱਧ ਦਾ ਕੰਮ 'ਚ ਬਹੁਤ ਖੁਸ਼ੀ ਹੈ ਕਿ ਮੈਨੂੰ ਦੁੱਧ ਦਾ ਕੰਮ ਮਿਲਿਆ ਆ।
ਗੋਡ ਗਿਫਟ ਅਤੇ ਮੇਰੇ ਫੈਮਿਲੀ ਨੂੰ ਮਿਲਿਆ ਸੀ, ਹੁਣ ਮੈਨੂੰ ਮਿਲ ਗਿਆ ਆ ਕੰਮ ਕਰਨ ਨੂੰ, ਮੈਂ ਬਹੁਤ ਖੁਸ਼ ਹਾਂ।
ਕਿਉਂ ਲੋੜ ਕਿਉਂ ਪਈ ਤੁਹਾਡੇ ਕੰਮ ਕਰਨ ਦੀ? ਤੁਸੀਂ ਪੜ੍ਹਾਈ ਕਰ ਰਹੇ ਸੀਗੇ।
ਮੇਰੇ ਪਾਪਾ ਦਾ ਐਕਸੀਡੈਂਟ ਹੋ ਗਿਆ ਸੀ, ਮੁੰਡਿਆਂ ਨੇ ਰੋਂਗ ਸਾਈਡ ਤੋਂ ਮਾਰਤਾ ਸੀ ਅਤੇ ਜਿੱਥੇ ਆਪਾਂ ਪਹਿਲਾਂ ਆਪਰੇਸ਼ਨ ਕਰਾਇਆ ਸੀ, ਉਹਨਾਂ ਨੇ ਮਤਲਬ ਕੇਸ ਉਹਨਾਂ ਕੋਲ ਵਿਗੜ ਗਿਆ ਸੀ। ਫਿਰ ਮਤਲਬ ਆਪਾਂ ਡਾਕਟਰ ਪ੍ਰਕਾਸ਼ ਕੋਲ ਖੜ੍ਹਿਆ ਸੀ ਹੋਸਪਿਟਲ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਛੇ ਸੱਤ ਮਹੀਨੇ ਬੈੱਡ 'ਤੇ ਰੈਸਟ ਕਰਨੀ ਪਊਗੀ, ਉਹਨਾਂ ਦੇ ਸ਼ਿਕੰਜੇ ਵਗੈਰਾ ਲਾ ਕੇ ਉਹਨਾਂ ਦੀ ਮਤਲਬ ਸਕਿੰਨ ਵਗੈਰਾ ਕਰਨੀ ਪਊਗੀ। ਅਤੇ ਫਿਰ ਕੋਈ ਹੋਰ ਹੈਗਾ ਨਹੀਂ, ਮੇਰਾ ਬ੍ਰਦਰ ਬਹੁਤ ਛੋਟਾ ਸੀ ਅਤੇ ਮੈਨੂੰ ਬਾਈਕ ਆਉਂਦੀ ਸੀ ਅਤੇ ਮੇਰੇ ਘਰ ਦੇ ਕਹਿੰਦੇ ਕਿ ਤੂੰ ਕਰ ਸਕਦੀ ਆ, ਕਿਉਂਕਿ ਮੇਰੇ ਦੋ ਦਿਨ ਕਜ਼ਨ ਨੇ ਦੁੱਧ ਦਿੱਤਾ ਸੀ, ਉਹ ਕੋਲ ਦਿੱਤਾ ਨਹੀਂ ਗਿਆ। ਉਹ ਕਹਿੰਦਾ ਕਿ ਮੇਰੇ ਕੋਲ ਨਹੀਂ ਹੋਣਾ।
ਹੂੰ।
ਫਿਰ ਮੈਂ ਫੜਿਆ ਖੁਦ ਦੁੱਧ, ਮੈਂ ਕਿਹਾ ਨਹੀਂ, ਮੈਂ ਕਰ ਲੂੰਗੀ, ਟੈਨਸ਼ਨ ਨਾ ਲਵੋ। ਫਿਰ ਮੈਂ ਦੁੱਧ ਫੜਿਆ, ਫਿਰ ਮੈਂ ਦੁੱਧ ਦੇਣਾ ਸ਼ੁਰੂ ਕੀਤਾ। ਫਿਰ ਜਦੋਂ ਮੈਂ ਪਹਿਲੇ ਪਹਿਲੇ ਦਿਨ ਨਵੇਂ ਨਵੇਂ ਗਾਹਕ ਵੇਖੇ, ਥੋੜ੍ਹਾ ਮੈਂ ਵੀ ਘਬਰਾਈ, ਉਹ ਵੀ ਘਬਰਾਈ ਕਿ ਹਾਏ ਕਿਸ ਤਰ੍ਹਾਂ ਕੁੜੀ ਚਲਾ ਲੂਗੀ।
ਲੋਕਾਂ ਦਾ ਕਿਵੇਂ ਰਿਸਪੌਂਸ ਸੀ ਜਦੋਂ ਪਹਿਲੇ ਪਹਿਲਾਂ ਸ਼ੁਰੂ ਕੀਤਾ?
ਪਹਿਲੇ ਪਹਿਲੇ ਜਦੋਂ ਲੋਕਾਂ ਦਾ ਰਿਸਪੋਂਸ ਇਹ ਸੀ ਕਿ ਮੈਂ ਜਦੋਂ ਜਾਂਦੀ ਹਾਂ ਨਾ, ਪਹਿਲਾਂ ਲੋਕ ਵੇਖ ਕੇ ਹੱਸਦੇ ਸੀ। ਫਿਰ ਜਦੋਂ ਮੈਂ ਗਾਹਕਾਂ ਘਰੇ ਜਾਣਾ ਸ਼ੁਰੂ ਕੀਤਾ, ਕਹਿੰਦੇ ਹਾਂ, ਸ਼ਰਮਾ ਜੀ ਕਹਿੰਦੇ ਹੁੰਦੇ ਸੀ ਮੇਰੀ ਕੁੜੀ ਮੋਟਰਸਾਈਕਲ ਚਲਾ ਲੈਂਦੀ ਸੀ, ਸਾਨੂੰ ਇਹ ਨਹੀਂ ਪਤਾ ਤੂੰ ਸਾਂਭ ਵੀ ਲੈਣਾ ਸ਼ਰਮਾ ਜੀ ਨੂੰ।
ਹੂੰ।
ਪੁੱਛਦੇ ਵੀ ਹੁੰਦੇ ਸੀ ਕਿ ਪਾਪਾ ਠੀਕ ਆ, ਅਤੇ ਮੈਂ ਕਹਿੰਦੀ ਹੁੰਦੀ ਹਾਂ ਠੀਕ ਆ, ਹੁਣ ਤੁਰ ਫਿਰਨਗੇ ਫਿਰ ਹੀ ਪਤਾ ਲੱਗੂਗਾ। ਫਿਰ ਮੈਂ ਦੁੱਧ ਦੇਣਾ ਸ਼ੁਰੂ ਕੀਤਾ।
ਹੂੰ।
ਫਿਰ
ਕੋਈ ਮੁਸ਼ਕਿਲ ਵੀ ਆਈ?
ਹਾਂ, ਤੰਗ ਵੀ ਕਰਦੇ ਸੀ ਲੋਕ, ਮੁਸ਼ਕਿਲ ਇਹ ਸੀ ਕਿ ਥੋੜ੍ਹਾ ਜਿਹਾ ਆਪ ਪਹਿਲੇ ਪਹਿਲੇ ਦਿਨ ਤਾਂ ਵੈਸੇ ਡਰ ਜਿਹਾ ਲੱਗਣ ਲੱਗ ਪਿਆ ਸੀ, ਫਿਰ ਹੌਲੀ ਹੌਲੀ ਆਦਤ ਹੀ ਪੈ ਗਈ ਸੀ ਇਹ ਚੀਜ਼ ਦੀ।
ਹੁਣ ਅੱਗੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
ਅੱਗੇ ਮੈਂ ਮੈਡੀਕਲ ਕਰਨੀ ਆ ਅਤੇ ਵੇਖੂੰ, ਵੈਟਰਨਰੀ ਡਾਕਟਰ ਬਣਨਾ ਚਾਹੂੰਗੀ।
ਵੈਟਰਨਰੀ ਡਾਕਟਰ ਯਕੀਨ ਹੈ ਕਿ ਕਰ ਲਓਗੇ?
ਕਰ ਲਾਂਗੇ।
ਕੀ ਮੈਸੇਜ ਕੀ ਹੈ ਕੁੜੀਆਂ ਨੂੰ, ਕਿਉਂਕਿ ਜ਼ਿਆਦਾਤਰ ਲੋਕ ਹਾਲਾਤ ਖਰਾਬ ਹੁੰਦੇ ਤੇ ਘਬਰਾ ਕੇ ਬਹਿ ਜਾਂਦੇ ਆ।
ਹਾਲਾਤ ਖਰਾਬ ਹੁੰਦੇ ਪਰ ਬਹਿਣਾ ਨਹੀਂ ਚਾਹੀਦਾ, ਸਾਥ ਦੇਣਾ ਚਾਹੀਦਾ ਘਰਦਿਆਂ ਦਾ। ਘਰਦੇ ਘਬਰਾਉਣ ਨਾ, ਕਿਉਂਕਿ ਕਈ ਜਾਣੇ ਘਬਰਾ ਜਾਂਦੇ ਛੇਤੀ, ਅਤੇ ਘਬਰਾਉਣਾ ਨਹੀਂ ਚਾਹੀਦਾ, ਸਗੋਂ ਅੱਗੇ ਆਪਣਾ ਮੋਟੀਵੇਸ਼ਨ ਰੱਖੋ ਕਿ ਜੇ ਮੇਰੇ ਪਾਪਾ ਕਰ ਸਕਦੇ, ਮੈਂ ਵੀ ਕਰ ਸਕਦੀ ਹਾਂ, ਮੇਰੀ ਮੰਮੀ ਕਰਦੀ ਹੈ ਤਾਂ ਮੈਂ ਵੀ ਕਰ ਸਕਦੀ।
ਕਿੰਨ ਕਿੰਨੇ ਵਜੇ ਉੱਠ ਕੇ ਕੰਮ ਕਰਨਾ ਸ਼ੁਰੂ ਕਰਦਾ ਤੇ ਕਿਵੇਂ ਪੜ੍ਹਾਈ, ਦੋਵੇਂ ਕੰਮ ਕਿਵੇਂ ਇਕੱਠੇ ਕਰ
ਮੈਂ ਢਾਈ ਵਜੇ ਉੱਠ ਜਾਂਦੀ ਹਾਂ, ਚਵਾਈ ਕਰਵਾ ਕੇ ਪੰਜ ਕੁ ਵਜੇ ਫ੍ਰੀ ਹੋ ਜਾਂਦੀ ਹਾਂ। ਉਸ ਤੋਂ ਬਾਅਦ ਮੈਂ ਦੁੱਧ ਦੇਣਾ ਸ਼ੁਰੂ ਕਰ ਦਿੰਦੀ ਹਾਂ, ਬਾਰਾਂ ਗਿਆਰਾਂ ਵੱਜ ਜਾਂਦੇ ਮੈਨੂੰ। ਉਸ ਤੋਂ ਬਾਅਦ ਮੈਂ ਸਟੱਡੀ ਲਈ ਚੱਲ ਜਾਂਦੀ ਹਾਂ ਅਤੇ ਦੋ ਕੁ ਵਜੇ ਫਿਰ ਮੇਰੀ ਸ਼ਾਮ ਦੀ ਚਵਾਈ ਸ਼ੁਰੂ ਹੋ ਜਾਂਦੀ ਆ।
ਪੜ੍ਹਾਈ?
ਪੜ੍ਹਾਈ ਮੈਂ ਫਿਰ ਸ਼ਾਮੀ ਪੰਜ ਕੁ ਵਜੇ ਟਿਊਸ਼ਨਸ ਜਾਂਦੀ ਹਾਂ।